ਸਭ ਤੋਂ ਜ਼ਿਆਦਾ ਮੁੱਦੇ ਕਿੱਦਾਂ ਦੇ ਲੱਗ ਰਹੇ ਤੁਹਾਨੂੰ NRI ਜਿਹੜੇ ਫੇਸ ਕਰ ਰਹੇ?
ਪ੍ਰਾਪਰਟੀ ਵਿੱਚ ਜ਼ਮੀਨਾਂ ਦੱਬੀਆਂ ਜਾ ਰਹੀਆਂ ਉਹਨਾਂ ਦੀਆਂ, ਰਿਸ਼ਤੇਦਾਰ ਨੇ ਦੱਬ ਲਈ, ਭੈਣ ਭਰਾ ਨੇ ਦੱਬ ਲਈ। ਦੂਸਰੇ ਇਸ਼ੂਜ਼ ਉਹਨਾਂ ਨੂੰ ਆਉਂਦੇ ਆ ਗਵਰਨਮੈਂਟ ਅਪਰੂਵਲਸ ਦੇ ਉੱਤੇ ਕਿ ਉਹ ਲੈਂਥੀ ਪ੍ਰੋਸੀਜਰ ਨੇ ਉੱਥੇ। ਤੇ ਜਿਹੜੇ ਅੱਜ ਕੱਲ੍ਹ ਫੋਰਮੋਸਟ ਪ੍ਰੋਬਲਮਸ ਆ ਰਹੀਆਂ, that is matrimonial dispute. ਬੈਂਡਾਂ ਨਾਲ ਵਿਆਹ ਹੁੰਦਾ, ਵਿਆਹ ਵਾਲੇ ਬੈਂਡਾਂ ਨਾਲ ਨਹੀਂ, ਆਈਲਟਸ ਦੇ ਬੈਂਡਾਂ ਨਾਲ।
ਠੀਕ ਹੈ।
ਵੀ ਮੈਂ ਬੈਂਡ ਲੈ ਲੇ, ਮੇਰੇ ਕੋਲ ਪੈਸੇ ਹੈ ਨਹੀਂ, ਉਧਰ ਕੁੜੀ ਵਾਲੇ ਕਹਿੰਦੇ ਕਿ ਅਸੀਂ ਕੋਈ ਪੈਸੇ ਖਰਚਣ ਨੂੰ ਤਿਆਰ ਆ, 50 ਲੱਖ 70 ਲੱਖ 'ਚ ਸੌਦਾ ਹੁੰਦਾ। ਕਿਸੇ ਵੇਲੇ ਤੇ ਕਈਆਂ ਨੇ ਸੌਦਾ ਬਣਾ ਰੱਖਿਆ ਕਿ ਮੈਂ ਬਤੌਰ ਵਿਆਹ ਕਰਕੇ ਆ ਗਿਆ, ਇੱਥੇ ਆ ਕੇ ਮੈਂ ਤਲਾਕ ਲੈ ਲੈਣਾ, ਉਹ ਤਲਾਕ ਵੀ ਮੈਂ ਇਨਵੈਲਿਡ ਕਰਾਤਾ। ਜੇ ਤੁਸੀਂ india 'ਚ ਵਿਆਹ ਕਰਾਇਆ ਸੀ ਭਾਰਤੀ ਕਾਨੂੰਨ ਮੁਤਾਬਕ, ਜਿਹਨੂੰ ਆਪਾਂ ਹਿੰਦੂ ਮੈਰਿਜ ਐਕਟ ਬ੍ਰੈਕਟ 'ਚ ਸਿੱਖ ਰਾਈਟ ਜਾਂ ਹਿੰਦੂ ਰਾਈਟਸ ਮੁਤਾਬਕ ਜੇ ਵਿਆਹ ਕਰਾਇਆ, ਤੇ ਤਲਾਕ ਵੀ ਤੁਸੀਂ india 'ਚ ਹੀ ਲੈ ਸਕਦੇ ਹੋ। ਫੋਰਨ ਦੀ ਕਿਸੇ ਕੋਰਟ 'ਚ ਤੁਹਾਡੇ ਕੋਲ ਤਲਾਕ ਲੈਣ ਦੀ ਪਾਵਰ ਨਹੀਂ ਹੈ, ਨਾ ਇੱਥੋਂ ਦੀ ਕੋਰਟ ਕੋਲ ਪਾਵਰ ਹੈ ਕਿ ਤੁਹਾਨੂੰ ਤਲਾਕ ਦੇ ਸਕੇ।
ਇੱਥੇ ਇੱਦਾਂ ਦੇ ਕੇਸਿਸ ਹੋਏ, ਅਸੀਂ ਆਪ ਗਵਾਹ ਹਾਂ ਉਸ ਚੀਜ਼ ਦੇ, ਸ਼ੂਟਿੰਗ ਹੋਈ ਹੈ, ਮੁੰਡਾ ਜਾਂ ਕੁੜੀ ਵਿਆਹ ਕਰਾ ਕੇ ਆ ਗਏ ਔਰ ਇੱਕ ਪਰਿਵਾਰ ਨੇ ਪੈਸੇ ਲਾਤੇ ਦੂਜੇ ਜਣੇ ਦੇ ਕਿ ਅਸੀਂ ਪੈਸੇ ਲਾ ਕੇ ਕੁੜੀ ਦੀ ਪੜ੍ਹਾਈ ਲਈ ਜਾਂ ਸਭ ਕੁਝ ਭੇਜਤਾ।
ਜੀ।
ਉਹਦੇ ਬਾਅਦ ਜਾਂ ਕੁੜੀ ਮੁਕਰ ਗਈ ਇੱਥੇ ਆ ਕੇ ਜਾਂ ਮੁੰਡਾ ਮੁਕਰ ਗਿਆ।
ਮੁੰਡਾ ਮੁਕਰ
ਉਹਦੇ ਬਾਅਦ ਮੁੰਡੇ ਜਾਂ ਕੁੜੀ ਫੈਮਿਲੀ india ਨੇ, ਉਹਨਾਂ ਨੇ ਬੰਦੇ ਹਾਇਰ ਕੀਤੇ ਸ਼ੂਟਰਸ ਇੱਥੇ, ਉਹ ਉਹਨਾਂ ਦੀ ਜਾਨਾਂ ਵੀ ਗਈਆਂ। ਅਗਰ ਗੱਲ ਕਰੀਏ ਕੈਨੇਡਾ ਦੇ ਅੰਦਰ ਕਿ ਕੁੜੀਆਂ ਸਾਡੀਆਂ ਬਿਨਾਂ ਵਿਆਹ ਕੀਤੇ ਪ੍ਰੈਗਨੈਂਟ ਵੀ ਹੋ ਰਹੀਆਂ, ਕਰੀਕਾਂ 'ਚ ਵੀ ਬੱਚੇ ਜਿਹੜੇ ਆ ਸਟੂਡੈਂਟ ਵਰਕ ਪਰਮਿਟ ਕਰੀਕਾਂ 'ਚ ਡਰੱਗਸ ਲੈ ਰਹੇ ਆ, ਇਹ ਵੀ ਇਸ਼ੂ NRIs ਦੇ ਹੈ ਜਾਂ ਮਾਪਿਓ ਉੱਥੇ ਹੈਗੇ ਆ, ਉਹਦੇ ਉੱਪਰ ਤੁਹਾਡਾ ਕੀ ਨਜ਼ਰੀਆ ਹੈ?
ਬਿਲਕੁਲ ਹੈ। ਪਲੱਸ 2 ਪਾਸ ਬੱਚੇ ਦੀ ਉਮਰ ਤੇ ਲੈਵਲ ਕੀ ਹੁੰਦਾ ਭਾਜੀ, ਉਹਨੂੰ ਆਟੇ ਦਾਲ ਦਾ ਭਾਵ ਨਹੀਂ ਪਤਾ ਹੁੰਦਾ। ਜਿਹੜੇ ਬੱਚੇ ਟੈਕਨੀਕਲ ਸਕਿੱਲ ਤੋਂ ਬਿਨਾਂ ਆਉਂਦੇ ਨੇ, ਡੈਫੀਨੇਟਲੀ ਕਰੀਕਾਂ ਦੇ ਵਿੱਚ ਉਹ ਡਰੱਗਸ ਲੈ ਰਹੇ ਨੇ, ਆਪਣੀ ਬਾਡੀ ਵੇਚ ਰਹੇ ਨੇ।
ਸਰਕਾਰਾਂ ਜਿਹੜੀਆਂ, ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਕਿ ਤੁਸੀਂ ਪੰਜਾਬ ਚੋਂ, ਬੜੀ ਵਾਰ ਉਹਨਾਂ ਨੇ ਆ ਸਾਰੀਆਂ ਲਿੱਤੀਆਂ ਗਰੰਟੀਜ਼ ਕੇ ਬਹੁਤ ਗਰੰਟੀਜ਼ ਹੀ ਮੈਂ ਵਰਡ ਯੂਜ਼ ਕਰੂੰਗਾ ਕਿ ਅਸੀਂ NRIs ਦੇ ਮੁੱਦੇ ਸੋਲਵ ਕਰਤੇ ਆ।
ਜੀ।
ਤੁਸੀਂ ਕਹਿ ਰਹੇ ਹੋ ਮੁੱਦੇ ਤਾਂ ਬੰਦ ਨਹੀਂ ਹੋਏ, ਮੁੱਦੇ ਤਾਂ ਸਾਰੇ ਕੰਟੀਨਿਊ ਹੈ, ਫਿਰ ਸਰਕਾਰਾਂ ਨੇ ਕੰਮ ਕੀ ਕੀਤਾ ਅਗਰ NRIs ਦੇ ਲਈ?
ਮੈਂ ਦਾਅਵੇ ਨਾਲ ਕਹਿ ਰਿਹਾ, ਦਾਅਵੇ ਨਾਲ ਕਹਿ ਰਿਹਾ, ਤੁਸੀਂ ਜਿੰਨੀਆਂ ਅੱਜ ਤੱਕ ਪਟੀਸ਼ਨਾਂ ਫਾਈਲ ਹੋਈਆਂ ਤਾਂ DC ਦੀ ਮਰਜ਼ੀ ਦੀਆਂ 100 ਫਾਈਲਾਂ ਕੱਢ ਦਿਓ, 10% ਫਾਈਲਾਂ ਕੱਢ ਦਿਓ ਜਿਹੜੀਆਂ 90 ਦਿਨ ਚ ਡਿਸਾਈਡ ਹੋਈਆਂ ਹੋਣ।
ਠੀਕ,
Open challenge to Punjab government.
ਲੋਕ RTI ਪਾਉਂਦੇ ਆ india 'ਚ, RTI ਦਾ ਜਵਾਬ ਕਿੰਨੀ ਦੇਰ 'ਚ ਆਉਣਾ ਚਾਹੀਦਾ?
ਜੀ। ਬੜੇ ਥੋੜੇ ਮਹਿਕਮੇ ਨੇ ਜਿਹੜੇ ਇਹਦੇ ਤੇ ਸਹੀ ਟਾਈਮ ਤੇ ਜਵਾਬ ਦਿੰਦੇ ਆ ਔਰ ਸਾਨੂੰ ਰਿਜ਼ਲਟ ਦਿੰਦੇ ਆ। ਜੇ ਕਿਤੇ ਤੁਸੀਂ ਹੋਰ ਟੈਕਨੀਕਲ ਸੂਚਨਾ ਪੁੱਛ ਲਓ, ਅੱਗੋਂ ਜਵਾਬ ਆਂਦਾ ਆ ਕੇ ਇਨਸਪੈਕਸ਼ਨ ਕਰ ਲਓ, ਕਿ ਆ ਕੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹੋਗੇ, ਤੁਹਾਨੂੰ ਹਿਊਮਿਲੇਟ ਕਰਾਂਗੇ, ਤੁਹਾਨੂੰ ਇਹ ਸੂਚਨਾ ਫਿਰ ਨਹੀਂ ਦੇਣੀ।
ਤੇ ਅਗਰ RTI ਦਾ 30 ਦਿਨ 'ਚ ਜਵਾਬ ਨਹੀਂ ਆਉਂਦਾ ਤੇ ਕਿਸੇ ਨੇ ਪਾਈ ਹੋਏ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਕੁਝ ਨਹੀਂ, ਧੱਕੇ ਖਾਣੇ ਚਾਹੀਦੇ ਜੀ, ਜੋ ਸਰਕਾਰ ਦਾ ਤਰੀਕਾ ਹੈ। ਉੱਥੋਂ ਤੁਸੀਂ ਹਟੋ, ਫਸਟ ਅਪੀਲ ਪਾਓ, ਫਸਟ ਅਪੀਲ 'ਚ ਵੀ ਕੋਈ ਸੁਣਵਾਈ ਨਹੀਂ ਹੋਣੀ, ਫਿਰ ਸੈਕੰਡ ਅਪੀਲ 'ਚ ਪਾਓ।
ਡਾਕਟਰ ਸੁਨੀਲ ਮੱਲਨ ਚੰਡੀਗੜ੍ਹ ਹਾਈ ਕੋਰਟ ਤੋਂ ਜੋ ਐਡਵੋਕੇਟ ਹੈ, ਸਾਡੇ ਇੱਥੇ ਕੈਨੇਡਾ ਦੀ ਗੇੜੀ ਤੇ ਹੈ। ਜਰਾਡ india ਬਾਜ਼ਾਰ, ਜਿਹੜਾ ਕਿ ਸਾਊਥ ਏਸ਼ੀਆ ਫੈਸਟੀਵਲ ਲੱਗਦਾ ਹੈ, ਟੋਰਾਂਟੋ 'ਚ ਲੱਗਿਆ ਹੋਇਆ ਹੈ, ਉੱਥੇ ਸਾਡੀ ਮੁਲਾਕਾਤ ਹੋਈ। ਗੱਲਬਾਤ ਕਰਾਂਗੇ NRI ਦੇ ਇਸ਼ੂਜ਼ ਤੇ, ਇਹਨਾਂ ਦੀ ਗੇੜੀ ਤੇ, ਤੇ ਕਿੱਦਾਂ ਦੇ ਇਸ਼ੂਜ਼ ਜਿਹੜੇ NRI face ਕਰ ਰਹੇ ਹੈ india ਦੇ ਅੰਦਰ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, ਦਰਸ਼ਕਾਂ ਨੂੰ ਵੀ ਨਮਸਕਾਰ ਜੀ ਮੇਰਾ।
ਡਾਕਟਰ ਸਾਹਿਬ, ਸਭ ਤੋਂ ਪਹਿਲੇ ਆਪਣੀ ਇੰਟਰੋਡਕਸ਼ਨ ਤੁਸੀਂ ਸਾਡੇ ਪਰਿਵਾਰ ਦੇ ਮੈਂਬਰਸ ਨਾਲ ਸ਼ੇਅਰ ਕਰੋ।
ਮੇਰਾ ਨਾਮ ਡਾਕਟਰ ਸੁਨੀਲ ਮੱਲਨ ਹੈ, ਐਡਵੋਕੇਟ ਆ ਮੈਂ ਬਾਈ ਪ੍ਰੋਫੈਸ਼ਨ। ਅੰਮ੍ਰਿਤਸਰ ਦੀ ਧਰਤੀ ਤੇ ਜੰਮਿਆ ਸੀ, ਅੱਜ ਕੱਲ੍ਹ ਚੰਡੀਗੜ੍ਹ ਆ ਔਰ 99% NRI ਦੇ ਮੁੱਦਿਆਂ ਤੇ ਹੀ ਕੰਮ ਕਰਦਾ। NRIs ਦੀ ਜਿੰਨੀਆਂ ਵੀ ਪ੍ਰੋਬਲਮ ਹੈ, ਚਾਹੇ ਉਹ ਪੀਓ ਡਿਕਲੇਅਰ ਹੋ ਚੁੱਕਾ ਹੈ, ਚਾਹੇ ਉਹਦਾ ਪ੍ਰਾਪਰਟੀ ਮੈਟਰ ਹੈ, ਮੈਟਰੀਮੋਨੀਅਲ ਹੈ, ਕੋਈ ਸਰਵਿਸ ਮੈਟਰ ਹੈ, ਕੋਈ ਲੈਂਡ ਇਸ਼ੂ ਹੈ, ਕੋਈ ਗਵਰਨਮੈਂਟ ਚੋਂ ਉਹਦੇ ਪੈਨਸ਼ਨ ਦਾ ਕੰਮ ਅੜ ਗਿਆ, ਤਾਂ ਜੋ ਵੀ NRI ਜਿਹੜਾ ਮੇਰਾ ਭਰਾ, ਭੈਣ ਭਰਾ ਬਾਹਰ ਬੈਠਾ ਹੈ, ਉਹਦੀ india 'ਚ ਕਿਸੇ ਪ੍ਰਕਾਰ ਦੀ ਵੀ ਕੋਈ ਪ੍ਰੋਬਲਮ ਹੈ ਜਾਂ ਈਵਨ ਇੱਥੇ ਉਹਦੇ ਨਾਲ ਕੋਈ ਇਲੀਗੈਲਿਟੀ ਹੋ ਰਹੀ ਹੈ, ਉਹਦੇ ਵਿੱਚ ਉਹਦਾ ਕਲਚਰਲ ਲਾਇਰ ਦੀ ਲੋੜ ਹੈ ਤੇ ਅਸੀਂ ਉਹਦੇ 'ਚ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਹਾਂ ਉਹਦੇ ਲਈ ਵਰਲਡ ਵਾਈਡ।
ਸੋ ਮਤਲਬ ਕੋਈ ਵੀ NRI ਤੁਹਾਨੂੰ ਦੁਨੀਆ ਚੋਂ ਕਿੱਥੋਂ ਵੀ ਅਗਰ ਦੇਖ ਰਿਹਾ ਹੈ, ਸਭ ਤੋਂ ਪਹਿਲੇ ਤਾਂ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ ਕਿ ਅਗਰ ਉਹਨਾਂ ਨੂੰ ਕੋਈ ਸਵਾਲ ਹੈ, ਕਿਉਂਕਿ ਬਹੁਤ ਸਾਰੇ ਇਦਾਂ ਦੇ ਫੈਮਲੀਜ਼ ਹੈ ਜਿਨ੍ਹਾਂ ਦੀ ਪ੍ਰਾਪਰਟੀਆਂ ਦੱਬੀਆਂ ਗਈਆਂ, ਜਿਹੜੇ ਕਾਫੀ ਸਾਲਾਂ ਤੋਂ ਕੇਸ ਵੀ ਲੜ ਰਹੇ ਪ੍ਰਾਪਰਟੀਆਂ ਦੇ, ਉਹਨਾਂ ਨੂੰ ਕੋਈ ਰਾਹ ਨਹੀਂ ਮਿਲਦਾ, ਰਸਤਾ ਨਹੀਂ ਮਿਲਦਾ।
ਜੀ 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 ਜੀ
ਤੁਹਾਡਾ ਨੰਬਰ ਅਗਰ ਸ਼ੇਅਰ ਕਰ ਦਿਓ।
ਮੇਰਾ ਨੰਬਰ ਹੈ ਜੀ, india ਦਾ ਕੋਡ ਲੱਗੇਗਾ +91 86998, ਮੈਂ ਰਿਪੀਟ ਕਰਦਾ, 86998 12345। ਈਜ਼ੀ ਨੰਬਰ ਹੈ, 86998 12345।
ਸਭ ਤੋਂ ਜ਼ਿਆਦਾ ਮੁੱਦੇ ਕਿੱਦਾਂ ਦੇ ਲੱਗ ਰਹੇ ਤੁਹਾਨੂੰ NRI ਜਿਹੜੇ ਫੇਸ ਕਰ ਰਹੇ, ਕਿ ਉਹ ਪ੍ਰਾਪਰਟੀ ਦੇ ਇਸ਼ੂਜ਼ ਹੈ ਜਾਂ ਉਹ ਮੈਟਰੀਮੋਨੀਅਲ ਦੇ ਇਸ਼ੂਜ਼ ਹੈ ਜਾਂ ਕੋਈ ਹੋਰ ਤਰ੍ਹਾਂ ਦੇ ਇਸ਼ੂਜ਼ ਫੇਸ ਆ ਰਹੇ ਹੈ?
ਪ੍ਰਾਪਰਟੀ ਵਿੱਚ ਜ਼ਮੀਨਾਂ ਦੱਬੀਆਂ ਜਾ ਰਹੀਆਂ ਉਹਨਾਂ ਦੀਆਂ, ਇਹ ਜ਼ਿਆਦਾ ਵੱਡਾ ਇਸ਼ੂ ਹੈ ਕਿ ਰਿਸ਼ਤੇਦਾਰ ਨੇ ਦੱਬ ਲਈ, ਭੈਣ ਭਰਾ ਨੇ ਦੱਬ ਲਈ, ਆਂਢੀ ਗੁਆਂਢੀ ਨੇ ਦੱਬ ਲਈ, ਪਰਲੇ ਪਾਸਿਓਂ ਆ ਗਿਆ।
ਹੂੰ
ਦੂਸਰੇ ਇਸ਼ੂਜ਼ ਉਹਨਾਂ ਨੂੰ ਆਉਂਦੇ ਆ ਗਵਰਨਮੈਂਟ ਅਪਰੂਵਲਸ ਦੇ ਉੱਤੇ ਕਿ ਉਹ ਲੈਂਥੀ ਪ੍ਰੋਸੀਜਰ ਨੇ ਉੱਥੇ।
ਹੂੰ
ਤੇ ਜਿਹੜੇ ਅੱਜ ਕੱਲ੍ਹ ਫੋਰਮੋਸਟ ਪ੍ਰੋਬਲਮਸ ਆ ਰਹੀਆਂ, that is matrimonial dispute. ਮੈਂ ਉਹਦਾ ਨਾਂ ਦਿੱਤਾ ਭਾਜੀ ਕਬੂਤਰਬਾਜ਼ ਲਾੜਾ ਲਾੜੀ।
ਠੀਕ ਹੈ।
ਕੁੜੀ ਇਕੱਲੀ ਨਹੀਂ, ਮੁੰਡਾ ਵੀ।
ਹੂੰ
ਉਹ ਬੈਂਡਾਂ ਨਾਲ ਵਿਆਹ ਹੁੰਦਾ, ਵਿਆਹ ਵਾਲੇ ਬੈਂਡਾਂ ਨਾਲ ਨਹੀਂ, ਆਈਲਟਸ ਦੇ ਬੈਂਡਾਂ ਨਾਲ।
ਹੂੰ ਠੀਕ ਹੈ।
ਵੀ ਮੈਂ ਬੈਂਡ ਲੈ ਲੇ, ਮੇਰੇ ਕੋਲ ਪੈਸੇ ਹੈ ਨਹੀਂ। ਉਧਰ ਕੁੜੀ ਵਾਲੇ ਕਹਿੰਦੇ ਕਿ ਅਸੀਂ ਵੀ ਪੈਸੇ ਖਰਚਣ ਨੂੰ ਤਿਆਰ ਹਾਂ, 50 ਲੱਖ 70 ਲੱਖ 'ਚ ਸੌਦਾ ਹੁੰਦਾ।
ਹੂੰ
ਉਹ ਮੈਂ ਵਿਆਹ ਕਰਾ ਕੇ ਪੈਸੇ ਲਵਾ ਕੇ ਇੱਥੇ ਆ ਜਾਂਦਾ। ਇੱਥੇ ਆ ਕੇ ਮੇਰੀਆਂ ਮਜਬੂਰੀਆਂ ਜਾਂ ਜੋ ਵੀ ਹੈ, ਮੈਂ ਨਹੀਂ ਭੇਜਦਾ ਸਪਾਊਸ ਵੀਜ਼ਾ, ਲੜਕੀ ਨਹੀਂ ਆ ਪਾਉਂਦੀ, ਫਿਰ ਉੱਥੇ ਪਰਚਾ ਹੁੰਦਾ, ਪ੍ਰੋਬਲਮ ਆਉਂਦੀਆਂ।
ਹੂੰ
ਫਿਰ ਕਿਸੇ ਵੇਲੇ ਤੇ ਕਈਆਂ ਨੇ ਸੌਦਾ ਬਣਾ ਰੱਖਿਆ ਕਿ ਮੈਂ ਬਤੌਰ ਵਿਆਹ ਕਰਕੇ ਆ ਗਿਆ, ਇੱਥੇ ਆ ਕੇ ਮੈਂ ਤਲਾਕ ਲੈ ਲੈਣਾ। ਉਹ ਤਲਾਕ ਵੀ ਮੈਂ ਇਨਵੈਲਿਡ ਕਰਾਤਾ। ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਦੱਸ ਦਿਆਂ, ਜੇ ਤੁਸੀਂ india 'ਚ ਵਿਆਹ ਕਰਾਇਆ ਸੀ ਭਾਰਤੀ ਕਾਨੂੰਨ ਮੁਤਾਬਕ, ਜਿਹਨੂੰ ਆਪਾਂ ਹਿੰਦੂ ਮੈਰਿਜ ਐਕਟ ਬ੍ਰੈਕਟ 'ਚ ਸਿੱਖ ਰਾਈਟ ਜਾਂ ਹਿੰਦੂ ਰਾਈਟਸ ਮੁਤਾਬਕ ਜੇ ਵਿਆਹ ਕਰਾਇਆ ਤੇ ਤਲਾਕ ਵੀ ਤੁਸੀਂ india 'ਚ ਹੀ ਲੈ ਸਕਦੇ ਹੋ। ਫੋਰਨ ਦੀ ਕਿਸੇ ਕੋਰਟ 'ਚ ਤੁਹਾਡੇ ਕੋਲ ਤਲਾਕ ਲੈਣ ਦੀ ਪਾਵਰ ਨਹੀਂ ਹੈ, ਨਾ ਇੱਥੋਂ ਦੀ ਕੋਰਟ ਕੋਲ ਪਾਵਰ ਹੈ ਕਿ ਤੁਹਾਨੂੰ ਤਲਾਕ ਦੇ ਸਕੇ। ਇਨ ਕੇਸ ਜੇ ਤੁਸੀਂ ਤਲਾਕ ਲੈ ਲਿਆ ਝੂਠ ਬੋਲ ਕੇ ਕਿ ਦੱਸਿਆ ਹੀ ਨਹੀਂ ਕਿ ਵਿਆਹ ਕਿੱਥੇ ਹੋਇਆ ਸੀ, ਤੇ ਤੁਹਾਨੂੰ ਤਲਾਕ ਦੀ ਡਿਕਰੀ ਮਿਲੇਗੀ, ਬਟ ਉਹ india 'ਚ ਵੈਲਿਡ ਨਹੀਂ ਹੈ, ਵੋਇਡ ਹੈ।
ਠੀਕ ਹੈ।
ਤੁਹਾਨੂੰ india ਆ ਕੇ ਪ੍ਰੋਬੇਟ ਕਰਾਉਣਾ ਪਏਗਾ। ਇੱਥੋਂ ਦੇ ਮਤਲਬ ਪ੍ਰੋਸੈਸ ਦੇ ਮੁਤਾਬਕ ਤੁਸੀਂ ਸਿਰਫ ਆਪਣੇ ਸਪਾਊਸ ਨੂੰ ਡਿਲੀਵਰੀ ਕਨਫਰਮ ਕਰਾਉਣੀ ਹੈ ਕਿ ਨੋਟਿਸ ਡਿਲੀਵਰ ਹੋ ਗਿਆ, ਉਹ ਨਹੀਂ ਕੰਟੈਸਟ ਕਰਨ ਆਇਆ, ਸਾਲ ਬੀਤਿਆ, 6 ਮਹੀਨੇ ਬੀਤੇ ਤੇ ਤੁਹਾਨੂੰ ਤਲਾਕ ਮਿਲ ਜਾਏਗਾ। ਇਹੋ ਜਿਹੇ ਕੇਸਾਂ 'ਚ ਮੈਂ ਨੋਟਿਸ ਪਾਣਾ ਵਾਪਸ ਕਿ ਹਿੰਦੂ ਮੈਰਿਜ ਐਕਟ 'ਚ ਵਿਆਹ ਹੋਇਆ ਤੇ ਕੈਨੇਡਾ ਦੀ ਗਵਰਨਮੈਂਟ ਕੋਲ ਜਾਂ ਆਸਟ੍ਰੇਲੀਆ ਕੋਲ, ਯੂਰਪ ਕੋਲ ਤਾਕਤ ਹੀ ਨਹੀਂ ਹੈ ਹਿੰਦੂ ਮੈਰਿਜ ਐਕਟ ਵਿੱਚ ਡਿਵੋਰਸ ਗ੍ਰਾਂਟ ਕਰਨ ਦੀ।
ਹੂੰ ਠੀਕ ਹੈ।
ਸੋ ਵੋਇਡ ਹੈਗਾ ਜੇ, ਯਾਦ ਰੱਖਣਾ, ਜੇ ਕਿਸੇ ਨਾਲ ਧੱਕਾ ਹੋ ਚੁੱਕਾ ਹੈ ਤੇ ਉਹ ਜੇ ਦੂਸਰਾ ਵਿਆਹ ਕਰਾਂਦਾ ਤੁਹਾਡਾ ਪਾਰਟਨਰ, 494 ਮੈਰਿਜ ਦੇ ਅਡਲਟਰੀ ਦਾ ਪਰਚਾ ਉਹਦੇ ਤੇ ਹੋ ਸਕਦਾ, ਉਹਦੇ ਪਰਿਵਾਰ ਤੇ ਵੀ ਹੋ ਸਕਦਾ, ਕੁੜੀ ਵਾਲਿਆਂ ਤੇ ਵੀ ਹੋ ਸਕਦਾ। ਮਾਈਂਡ it. ਇੱਥੇ ਭਾਜੀ ਸੌਦੇਬਾਜ਼ੀ ਕਰ ਲਈ ਹੈ ਕਿ ਪਹਿਲਾਂ ਤਾਂ ਮੈਂ ਆ ਗਿਆ, ਮੈਂ ਪੈਸੇ ਹੜੱਪ ਲਏ, ਮੈਂ ਇੱਥੇ ਪਹੁੰਚ ਗਿਆ, ਮੇਰਾ ਕੰਮ ਸ਼ੁਰੂ ਹੋ ਗਿਆ, ਵਰਕ ਪਰਮਿਟ ਤੇ ਵੀ ਆ ਗਿਆ, ਮੈਂ ਇੱਥੋਂ ਤਲਾਕ ਕਰਾ ਲਿਆ, ਤਲਾਕ ਕਰਾ ਕੇ ਮੈਂ ਨਵਾਂ ਬੰਦਾ ਲੱਭ ਲਿਆ, ਉਹਨੂੰ ਕਿਹਾ ਵੀ ਕਰੋੜ ਰੁਪਇਆ ਲਊਂਗਾ, ਹੁਣ ਤਾਂ ਮੈਂ ਵਰਕ ਪਰਮਿਟ ਤੇ ਆ।
ਠੀਕ ਹੈ।
ਫਿਰ ਉਹਦੇ ਕੋਲ ਲੈ ਲਿਆ, ਫਿਰ ਉਹਨੂੰ ਕੱਚਾ ਪੱਕਾ ਕਰਤਾ, ਫਿਰ ਤੀਜੀ ਵਾਰੀ ਕਰ ਲਿਆ।
ਡਾਕਟਰ ਸਾਹਿਬ, ਇੱਥੇ ਇੱਦਾਂ ਦੇ ਕੇਸਿਸ ਹੋਏ, ਅਸੀਂ ਆਪ ਗਵਾਹ ਹਾਂ ਉਸ ਚੀਜ਼ ਦੇ, ਸ਼ੂਟਿੰਗ ਹੋਈ ਹੈ, ਮੁੰਡਾ ਜਾਂ ਕੁੜੀ ਵਿਆਹ ਕਰਾ ਕੇ ਆ ਗਏ ਔਰ ਇੱਕ ਪਰਿਵਾਰ ਨੇ ਪੈਸੇ ਲਾਤੇ ਦੂਜੇ ਜਣੇ ਦੇ ਕਿ ਅਸੀਂ ਪੈਸੇ ਲਾ ਕੇ ਕੁੜੀ ਦੀ ਪੜ੍ਹਾਈ ਲਈ ਜਾਂ ਸਭ ਕੁਝ ਭੇਜਤਾ।
ਜੀ ਜੀ,
ਉਹਦੇ ਬਾਅਦ ਜਾਂ ਕੁੜੀ ਮੁਕਰ ਗਈ ਇੱਥੇ ਆ ਕੇ ਜਾਂ ਮੁੰਡਾ ਮੁਕਰ ਗਿਆ ਕਿ ਜੀ ਮੈਂ ਨਹੀਂ ਹੁਣ ਤੈਨੂੰ ਬੁਲਾਉਂਦਾ, ਪੈਸਾ ਦੂਜੀ ਫੈਮਿਲੀ ਦਾ ਲੱਗਿਆ।
ਮੁੰਡਾ ਮੁਕਰ ਜੀ।
ਐਦਾਂ ਦੇ ਇੰਨੇ ਕੇਸਿਸ ਸਾਹਮਣੇ ਆਏ। ਉਹਦੇ ਬਾਅਦ ਮੁੰਡੇ ਜਾਂ ਕੁੜੀ ਫੈਮਿਲੀ india ਨੇ, ਉਹਨਾਂ ਨੇ ਬੰਦੇ ਹਾਇਰ ਕੀਤੇ, ਸ਼ੂਟਰਸ ਇੱਥੇ, ਉਹ ਉਹਨਾਂ ਦੀ ਜਾਨਾਂ ਵੀ ਗਈਆਂ। ਗੈਸ ਸਟੇਸ਼ਨ 'ਚ, ਸਟੋਰਾਂ ਤੇ ਉਹਨਾਂ ਨੂੰ ਸ਼ੂਟ ਆਊਟ ਵੀ ਕੀਤਾ ਗਿਆ।
ਜੀ ਜੀ ਜੀ, ਸ਼ੂਟ ਆਊਟ ਕੀਤਾ ਜੀ।
ਔਰ ਇੱਥੇ ਕੈਨੇਡਾ 'ਚ ਵੀ ਗੱਲ ਕਰੀਏ ਕਿ ਕਾਫੀ ਕੁਝ ਜੋ ਹੈ ਉਹ ਅਗਰ ਗੱਲ ਕਰੀਏ ਕੈਨੇਡਾ ਦੇ ਅੰਦਰ ਕਿ ਕੁੜੀਆਂ ਸਾਡੀਆਂ ਬਿਨਾਂ ਵਿਆਹ ਕੀਤੇ ਪ੍ਰੈਗਨੈਂਟ ਵੀ ਹੋ ਰਹੀਆਂ, ਸੋ ਉਦਾਂ ਦੇ ਵੀ ਮਾਪਿਓ ਉੱਥੇ ਵਰੀਡ ਹੈ।
ਹਾਂਜੀ, ਬਿਲਕੁਲ ਜੀ,
ਕ੍ਰੀਕਾਂ 'ਚ ਵੀ ਬੱਚੇ ਜਿਹੜੇ ਆ ਸਟੂਡੈਂਟ ਵਰਕ ਪਰਮਿਟ ਕ੍ਰੀਕਾਂ 'ਚ ਡਰੱਗਸ ਲੈ ਰਹੇ ਆ। ਇਹ ਵੀ ਇਸ਼ੂ NRIs ਦੇ ਹੈ ਜਾਂ ਮਾਪਿਓ ਉੱਥੇ ਹੈਗੇ ਆ, ਉਹਦੇ ਉੱਪਰ ਤੁਹਾਡਾ ਕੀ ਨਜ਼ਰੀਆ ਹੈ?
ਬਿਲਕੁਲ ਲੈ ਰਹੇ ਜੀ। ਜੀ ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਵੀ ਬੱਚਾ ਉੱਥੋਂ ਸਿਰਫ ਪੈਸੇ ਖਰਚ ਕੇ ਇੱਥੇ ਆਇਆ ਔਰ ਕੋਈ ਟੈਕਨੀਕਲ ਸਕਿੱਲ ਨਾਲ ਲੈ ਕੇ ਨਹੀਂ ਆਇਆ, ਪਲੱਸ 2 ਪਾਸ ਬੱਚੇ ਦੀ ਉਮਰ ਤੇ ਲੈਵਲ ਕੀ ਹੁੰਦਾ ਭਾਜੀ, ਉਹਨੂੰ ਆਟੇ ਦਾਲ ਦਾ ਭਾਵ ਨਹੀਂ ਪਤਾ ਹੁੰਦਾ। ਜਦੋਂ ਕੋਈ ਵੀ ਬੱਚਾ ਨਾਨ ਟੈਕਨੀਕਲ ਆਉਂਦਾ, ਇੱਥੇ ਆ ਕੇ ਦੇਖੋ ਨਾ ਜ਼ੋਰ ਲਾਉਣ ਵਾਲਾ ਕੰਮ ਕਿੰਨਾ ਕੁ, ਕਿਸੇ ਦੁਕਾਨ ਤੇ ਕਹੋਗੇ ਮੈਂ ਸਫਾਈ ਕਰ ਦਾਂਗਾ, ਉਹ ਕਹੇਗਾ ਪਹਿਲਾਂ ਚਾਰ ਆਉਂਦੇ ਨੇ, ਕਹੇਗਾ ਮੈਂ ਭਾਂਡੇ ਚੁੱਕ ਦਾਂਗਾ, ਕਿੰਨੇ ਕੁ ਭਾਂਡੇ ਚੁਕਾਣੇ ਆ। ਸੋ ਜਦੋਂ ਤੁਸੀਂ india ਤੋਂ ਇੱਥੇ ਆਉਣਾ ਜਾਂ ਕਿਸੇ ਵੀ ਕੰਟਰੀ ਤੋਂ ਕਿਸੇ ਐਸੇ ਡਿਵੈਲਪ ਕੰਟਰੀ 'ਚ ਆਉਣਾ ਤਾਂ ਟੈਕਨੀਕਲ ਸਕਿੱਲ ਸਿੱਖ ਕੇ ਆਓ। ਜਿਹੜੇ ਬੱਚੇ ਟੈਕਨੀਕਲ ਸਕਿੱਲ ਤੋਂ ਬਿਨਾਂ ਆਉਂਦੇ ਨੇ, ਡੈਫੀਨੇਟਲੀ ਕਰੀਕਾਂ ਦੇ ਵਿੱਚ ਉਹ ਡਰੱਗਸ ਲੈ ਰਹੇ ਨੇ, ਆਪਣੀ ਬਾਡੀ ਵੇਚ ਰਹੇ ਨੇ, the way they want.
ਹੂੰ
I am sorry to quote this, but ਇਹ ਰਿਐਲਿਟੀ ਹੈ, ਮੈਨੂੰ ਦਿਖੀ ਹੈ।
ਹੂੰ ਮੈਨੂੰ ਹਾਂਜੀ, ਠੀਕ,
ਕਈ ਥਾਵਾਂ ਤੇ ਬੱਚੇ ਖੜੇ ਨੇ ਕਿ ਸਾਨੂੰ ਆਪਣੇ ਘਰ ਲੈ ਜਾਓ, ਜੋ ਤੁਸੀਂ ਕਰਨਾ ਕਰ ਲਓ, ਮੈਨੂੰ ਸ਼ਾਮੀ $20 ਤੇ ਰੋਟੀ ਖਾਣ ਨੂੰ ਤੇ ਰਹਿਣ ਨੂੰ ਘਰ ਦੇ ਦਿਓ।
ਬਿਲਕੁਲ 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 ਬਿਲਕੁਲ,
ਇੱਥੇ ਤੱਕ ਵੀ ਨੌਬਤ ਆਈ ਹੋਈ ਹੈ ਜੀ।
ਨੌਬਤ ਆਈ ਹੋਈ ਹੈ। ਹਾਂ, ਮੈਨੂੰ ਆਹ ਦੱਸੋ, ਸਰਕਾਰਾਂ ਜਿਹੜੀਆਂ, ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ ਕਿ ਤੁਸੀਂ ਪੰਜਾਬ ਚੋਂ, ਬੜੀ ਵਾਰ ਉਹਨਾਂ ਨੇ ਆ ਸਾਰੀਆਂ ਲਿੱਤੀਆਂ ਗਰੰਟੀਜ਼ ਕੇ ਬਹੁਤ ਗਰੰਟੀਜ਼ ਹੀ ਮੈਂ ਵਰਡ ਯੂਜ਼ ਕਰੂੰਗਾ ਕਿ ਅਸੀਂ NRIs ਦੇ ਮੁੱਦੇ ਸੋਲਵ ਕਰਤੇ ਆ, ਅਸੀਂ ਜਿਹੜੇ NRIs ਦੇ ਅਸੀਂ ਜਿੰਨੇ ਵੀ ਇਸ਼ੂਜ਼ ਹੈ, ਪ੍ਰਾਪਰਟੀ ਦੱਬੀ ਨਹੀਂ ਜਾਊਗੀ।
ਜੀ ਜੀ
ਪਹਿਲੇ ਦੂਜੀ ਸਰਕਾਰਾਂ ਸੀਗੀਆਂ, ਚਾਹੇ ਬਾਦਲਾਂ ਦੀ ਸਰਕਾਰ, ਚਾਹੇ ਕਾਂਗਰਸ ਦੀ ਸਰਕਾਰ, ਚਾਹੇ ਆਮ ਆਦਮੀ ਦੀ ਸਰਕਾਰ।
ਜੀ ਜੀ।
ਤੁਸੀਂ ਕਹਿ ਰਹੇ ਹੋ ਮੁੱਦੇ ਤਾਂ ਬੰਦ ਨਹੀਂ ਹੋਏ, ਮੁੱਦੇ ਤਾਂ ਸਾਰੇ ਕੰਟੀਨਿਊ ਹੈ। ਫਿਰ ਸਰਕਾਰਾਂ ਨੇ ਕੰਮ ਕੀ ਕੀਤਾ ਅਗਰ NRIs ਦੇ ਲਈ ਤੁਸੀਂ ਅੱਜ ਵੀ ਆਵਾਜ਼ ਚੱਕ ਰਹੇ ਹੋ, ਤੁਸੀਂ ਕਹਿ ਰਹੇ ਹੋ ਅਸੀਂ ਨੰਬਰ ਹੈਗਾ, it means ਹਾਲੇ ਵੀ ਜ਼ਮੀਨਾਂ ਜਾਂ ਐਦਾਂ ਦੇ ਮੈਟਰੀਮੋਨੀਅਲ ਇਸ਼ੂ ਚੱਲ ਰਹੇ ਆ। ਫਿਰ ਸਰਕਾਰਾਂ ਕੀ ਕਰ ਰਹੀਆਂ ਜਾਂ ਕੀਤਾ ਪਹਿਲੇ?
ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਉਦਾਹਰਣ ਬੇਸਿਕਲੀ ਇਹ ਹੈ ਕਿ ਸੀਨੀਅਰ ਸਿਟੀਜ਼ਨ ਐਕਟ ਬਣਿਆ ਹੈ।
ਹਾਂਜੀ,
ਸੀਨੀਅਰ ਸਿਟੀਜ਼ਨ ਐਕਟ india 'ਚ ਬਣਿਆ।
ਹੂੰ ਹੂੰ
ਉਸ ਐਕਟ ਕਹਿੰਦਾ ਕਿ ਤੁਸੀਂ ਸਿਰਫ ਡੀਸੀ ਨੂੰ ਸਿੰਪਲ ਐਪਲੀਕੇਸ਼ਨ ਦੇਣੀ ਹੈ, ਹੱਥ ਨਾਲ ਲਿਖ ਕੇ।
ਠੀਕ ਹੈ, ਠੀਕ ਹੈ,
ਸਿੰਪਲ ਐਪਲੀਕੇਸ਼ਨ ਤੋਂ ਬਾਅਦ ਡਿਪਟੀ ਕਮਿਸ਼ਨਰ ਉਹਨੂੰ 90 ਡੇਜ਼ ਡਿਸਾਈਡ ਕਰੇਗਾ।
ਠੀਕ,
ਜੇ ਤੁਸੀਂ ਕਹਿੰਦੇ ਹੋ ਮੈਂ ਆਪਣੇ ਬੱਚੇ ਨੂੰ ਘਰ ਦਿੱਤਾ ਸੀ, ਉਹ ਘਰ ਖਾਲੀ ਕਰਾ ਦੇਗਾ, ਉਹਦਾ ਦੁਬਾਰਾ ਰਜਿਸਟਰੀ ਤੁਹਾਡੇ ਨਾਂ ਤੇ ਕਰਾ ਦੇਗਾ।
ਹੂੰ
ਜੇ ਬੱਚਾ ਤੁਹਾਡਾ ਤੁਹਾਨੂੰ ਮੇਨਟੇਨ ਨਹੀਂ ਕਰ ਰਿਹਾ, ਤੁਹਾਨੂੰ ਉਹਦੇ ਪੈਸੇ ਦੇਗਾ, ਮੇਨਟੇਨ ਕਰੇਗਾ, ਵਾਟਐਵਰ, ਉਹ 90 ਡੇਜ਼ ਡਿਸੀਜਨ ਹੋਣਾ।
ਠੀਕ
ਮੈਂ ਦਾਅਵੇ ਨਾਲ ਕਹਿ ਰਿਹਾ, ਦਾਅਵੇ ਨਾਲ ਕਹਿ ਰਿਹਾ, ਤੁਸੀਂ ਜਿੰਨੀਆਂ ਅੱਜ ਤੱਕ ਪਟੀਸ਼ਨਾਂ ਫਾਈਲ ਹੋਈਆਂ ਤਾਂ ਡੀਸੀ ਦੀ ਮਰਜ਼ੀ ਦੀਆਂ 100 ਫਾਈਲਾਂ ਕੱਢ ਦਿਓ, 10% ਫਾਈਲਾਂ ਕੱਢ ਦਿਓ ਜਿਹੜੀਆਂ 90 ਦਿਨ ਚ ਡਿਸਾਈਡ ਹੋਈਆਂ ਹੋਣ।
ਠੀਕ ਠੀਕ।
Open challenge to Punjab government. ਮੈਂ ਫੇਰ ਕਹਿੰਦਾ, ਮਾਨ ਸਾਹਿਬ ਜੇ ਮੇਰੀ ਗੱਲ ਸੁਣ ਰਹੇ ਹੋ, ਸੀਨੀਅਰ ਸਿਟੀਜ਼ਨ ਐਕਟ 'ਚ ਪੰਜਾਬ ਦੇ ਡੀਸੀਆਂ ਕੋਲ ਜਿੰਨੀਆਂ ਵੀ ਪਈਆਂ ਨੇ ਐਪਲੀਕੇਸ਼ਨਾਂ, ਕਿੰਨੀਆਂ 90 ਦਿਨ ਚ ਡਿਸਾਈਡ ਕਰਾਈਆਂ ਜੇ, ਚੈੱਕ ਕਰਾਓ ਜਰਾ ਪਲੀਜ਼।
ਤੁਸੀਂ ਆ ਜਿਹੜਾ ਸਵਾਲ ਤੁਸੀਂ ਚੈਲੰਜ ਕੀਤਾ, ਚਲੋ ਪੰਜਾਬ ਸਰਕਾਰ ਨੂੰ ਤੁਸੀਂ ਚੈਲੰਜ ਕੀਤਾ ਹੈ, ਮੈਨੂੰ ਇਹ ਵੀ ਦੱਸ ਦਿਓ ਡਾਕਟਰ ਸਾਹਿਬ ਕਿ ਲੋਕ RTI ਪਾਉਂਦੇ ਆ india 'ਚ, RTI ਦਾ ਜਵਾਬ ਕਿੰਨੀ ਦਿਨ ਚ ਆਉਣਾ ਚਾਹੀਦਾ?
ਮੈਂ ਸ਼ਰੇਆਮ ਓਪਨ ਚੈਲੰਜ ਕੀਤਾ ਜੇ ਜੀ। ਜੇ ਤੇ ਦੇਖੋ ਜੀ, ਦੋ ਤਰ੍ਹਾਂ ਦਾ ਉਹਦੇ ਚ ਐਕਟ ਹੈ। ਜੇ ਸੈਕਸ਼ਨ 6(3) ਚ ਤੁਸੀਂ ਪਾਇਆ ਤੇ ਫਿਰ 30 ਡੇਜ਼ ਹੈ।
ਹੂੰ
30 ਡੇਜ਼ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦਾ। ਵਿਦਇਨ ਫਸਟ 10 ਡੇਜ਼ ਤੁਸੀਂ, ਯਾਨੀ ਕਿ ਮਹਿਕਮੇ ਨੇ ਜਿਹਨੂੰ RTI ਪਾਈ ਹੈ, ਉਹਨੇ ਨੰਬਰ ਆਫ ਪੇਜਿਸ ਗਿਣ ਕੇ, ਉਹਦੇ ਪੈਸੇ ਕੱਢ ਕੇ ਤੁਹਾਨੂੰ 10 ਦਿਨਾਂ ਦੇ ਅੰਦਰ ਅੰਦਰ ਉਤਾਰਾ ਭੇਜਣਾ।
ਹੂੰ
ਜੇ ਟ੍ਰਾਂਸਫਰ ਕਰਨੀ ਹੈ ਐਪਲੀਕੇਸ਼ਨ ਤੇ 5 ਦਿਨਾਂ 'ਚ ਭੇਜਣਾ, ਤੇ ਜਦੋਂ ਤੁਹਾਨੂੰ ਦੂਜੇ ਡਿਪਾਰਟਮੈਂਟ ਕੋਲ ਮਿਲਣਾ, ਵੱਧ ਤੋਂ ਵੱਧ 15 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਕੋਲ ਆ ਜਾਣਾ ਚਾਹੀਦਾ। ਔਰ RTI act ਕਹਿੰਦਾ ਕਿ ਮੰਨ ਲਓ ਇਹ ਜਿਹੜੀ ਸੂਚਨਾ ਮੇਰੇ ਨਾਲ ਨਹੀਂ ਸੰਬੰਧਿਤ ਹੈਗੀ, ਤੁਸੀਂ ਰਿਲੇਟਿਡ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਤੇ ਮੈਂ ਤੁਹਾਨੂੰ ਉਹ ਟ੍ਰਾਂਸਫਰ ਕਰਨੀ ਹੈ, ਨਾ ਕਿ ਤੁਸੀਂ ਮੈਨੂੰ ਵਾਪਸ ਭੇਜਣੀ ਹੈ।
ਹੂੰ ਹੂੰ ਤੇ
ਮੰਨ ਲਓ ਪੰਜਾਬ ਪੁਲਿਸ ਦੇ, ਮੰਨ ਲਓ ਅੰਮ੍ਰਿਤਸਰ ਥਾਣੇ 'ਚ ਕੋਈ ਕੰਪਲੇਂਟ ਆ, ਮੈਂ ਹੁਣ ਕਈ ਆਪਣੇ ਸਿੰਘਾਂ ਵਾਸਤੇ ਜਿਨ੍ਹਾਂ ਦੇ ਉੱਤੇ 34 34 FIR ਸੀ, ਐਪਲੀਕੇਸ਼ਨਾਂ ਲਿਖੀਆਂ ਕਿ ਇਹਨਾਂ ਨੂੰ ਤੁਸੀਂ india ਨਹੀਂ ਵੜਨ ਦਿੰਦੇ ਪਏ, 34 FIR ਹੈ, ਤੁਸੀਂ ਇੱਕ ਤੇ ਵੀ ਕਾਰਵਾਈ ਦਿਖਾਓ, ਇੱਕ ਤੇ ਐਵੀਡੈਂਸ ਦਿਖਾਓ।
ਠੀਕ ਹੈ, ਹਾਂ ਹਾਂ
ਮੈਂ FIR ਮੰਗ ਰਿਹਾ। ਮੈਂ DGP ਨੂੰ ਐਪਲੀਕੇਸ਼ਨ ਲਿਖਦਾ ਤੇ ਮੈਨੂੰ 3 ਕੁ ਮਹੀਨੇ ਬਾਅਦ ਜਵਾਬ ਆਉਂਦਾ ਕਿ ਤੁਸੀਂ ਇਕੱਲੇ ਇਕੱਲੇ ਡਿਸਟ੍ਰਿਕਟ 'ਚ ਚਿੱਠੀ ਪਾਓ। ਜਦੋਂ ਇਹ ਕ੍ਰਾਈਮ ਬਿਊਰੋ ਕੋਲ ਡਾਟਾ ਪਿਆ, ਇੱਕ ਥਾਂ ਤੋਂ ਦੇ ਦੇਣਾ ਕਿ ਨਿਤਿਨ ਜੀ ਦੇ ਖਿਲਾਫ ਹੈ 25 FIR ਹੈ, ਆ ਫਲਾਣੇ ਫਲਾਣੇ ਪੰਜਾਬ ਦੀ ਥਾਂ ਤੇ ਆ, ਕਿਉਂ ਗਧੇ ਗੇੜ 'ਚ ਪਾ ਰਹੇ ਹੋ?
ਅਗਰ ਠੀਕ ਹੈ,
ਮੈਨੂੰ ਕੰਪਲੀਟ ਕਰਨ ਦਿਓ ਪਹਿਲਾਂ।
ਫਿਰ ਕੀ ਕਰਦੇ ਨੇ, 30ਵੇਂ ਦਿਨ ਤੁਹਾਨੂੰ ਚਿੱਠੀ ਪਾਉਂਦੇ ਨੇ ਕਿ ਤੁਹਾਡੀ ਇਹ ਤਰੁੱਟੀ ਨਿਕਲ ਆਈ ਹੈ, ਤੁਹਾਡਾ ਆਧਾਰ ਕਾਰਡ ਨਹੀਂ ਆਇਆ, ਲਿੰਗਰ ਔਨ ਕਰਨ ਦੇ ਬਹਾਨੇ। ਫਿਰ ਅਸੀਂ ਉਹ ਪੂਰਾ ਕਰਦੇ ਹਾਂ, ਫਿਰ ਕਹਿੰਦੇ ਜੀ ਚਿੱਠੀ ਨਹੀਂ ਪਹੁੰਚੀ, ਗਵਾਚ ਗਈ ਹੈ। ਸੋ ਕੁੱਲ ਮਿਲਾ ਕੇ ਬੜੇ ਥੋੜੇ ਮਹਿਕਮੇ ਨੇ ਜਿਹੜੇ ਇਹਦੇ ਤੇ ਸਹੀ ਟਾਈਮ ਤੇ ਜਵਾਬ ਦਿੰਦੇ ਆ ਔਰ ਸਾਨੂੰ ਰਿਜ਼ਲਟ ਦਿੰਦੇ ਆ। ਜੇ ਕਿਤੇ ਤੁਸੀਂ ਹੋਰ ਟੈਕਨੀਕਲ ਸੂਚਨਾ ਪੁੱਛ ਲਓ, ਅੱਗੋਂ ਜਵਾਬ ਆਂਦਾ ਆ ਕੇ ਇਨਸਪੈਕਸ਼ਨ ਕਰ ਲਓ, ਕਿ ਆ ਕੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹੋਗੇ, ਤੁਹਾਨੂੰ ਹਿਊਮਿਲੇਟ ਕਰਾਂਗੇ, ਤੁਹਾਨੂੰ ਇਹ ਸੂਚਨਾ ਫਿਰ ਨਹੀਂ ਦੇਣੀ।
ਤੇ ਅਗਰ ਆਰਟੀਆਈ ਦਾ 30 ਦਿਨ ਚ ਜਵਾਬ ਨਹੀਂ ਆਉਂਦਾ ਤੇ ਕਿਸੇ ਨੇ ਪਾਈ ਹੋਏ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਕੁਝ ਨਹੀਂ, ਧੱਕੇ ਖਾਣੇ ਚਾਹੀਦੇ ਜੀ, ਜੋ ਸਰਕਾਰ ਦਾ ਤਰੀਕਾ ਹੈ।
ਹਾਂ
ਉੱਥੋਂ ਤੁਸੀਂ ਹਟੋ, ਫਸਟ ਅਪੀਲ ਪਾਓ, ਫਸਟ ਅਪੀਲ 'ਚ ਵੀ ਕੋਈ ਸੁਣਵਾਈ ਨਹੀਂ ਹੋਣੀ, ਫਿਰ ਸੈਕੰਡ ਅਪੀਲ 'ਚ ਪਾਓ। ਮੈਂ ਸੇਫ ਸਕੂਲ ਵਾਨ ਪਾਲਿਸੀ ਤੇ ਸੈਕੰਡ ਅਪੀਲਾਂ ਪਾਈਆਂ ਤੇ ਮੋਰ ਦੈਨ Punjab ਦੇ 23 ਡਿਸਟ੍ਰਿਕਟ ਨੇ, 23 ਦੇ 23 'ਚ ਪਾਈ ਤੇ ਉੱਥੋਂ ਦੇ ਕਮਿਸ਼ਨਰਾਂ ਨੇ ਕਲੋਜ਼ ਕਰਤੀਆਂ ਕਿ ਸੂਚਨਾ ਮਿਲ ਗਈ ਹੈ, ਜਦ ਕਿ ਆਰਟੀਆਈ ਵਿੱਚ ਤੁਹਾਨੂੰ ਲੋੜ ਨਹੀਂ ਹੈਗੀ ਪਿੱਛੇ ਜਾਣ ਦੀ ਤੇ ਸੂਚਨਾ ਵੈਰੀਫਾਈ ਕਰਨ ਦੀ।
ਹੂੰ ਠੀਕ ਹੈ। ਹੂੰ ਹੂੰ ਬਿਲਕੁਲ।
ਕਮਿਸ਼ਨਰ ਜਿਹੜਾ ਅਪਾਇੰਟਡ ਹੈ, ਉਹਦੀ ਡਿਊਟੀ ਬਣਦੀ ਹੈ ਕਿ ਉਹ ਚੈੱਕ ਕਰੇ ਕਿ ਸਹੀ ਸੂਚਨਾ ਪਹੁੰਚੀ ਕਿ ਨਹੀਂ। ਉਹ ਹਵਾ 'ਚ ਕਲੋਜ਼ ਹੋ ਗਈਆਂ, ਦਿਓ ਇੰਸਪੈਕਸ਼ਨ ਕਰਨ ਦਾ ਟਾਈਮ।
ਤੇ ਜ਼ਿੰਮੇਦਾਰ ਕੌਣ ਹੈ ਇਹਦਾ ਫਿਰ?
ਮਹਿਕਮੇ ਤੇ ਸਰਕਾਰ, ਜਿਨ੍ਹਾਂ ਨੇ ਆਪਣਾ ਸ਼ਿਕੰਜਾ ਟਾਈਟ ਨਹੀਂ ਕੀਤਾ ਹੋਇਆ ਉਹਨਾਂ ਤੇ।
ਤੇ it means ਕਿ ਮਹਿਕਮਿਆਂ ਜਾਂ ਸਰਕਾਰਾਂ ਦੇ ਉੱਪਰ ਕੌਣ ਹੈ ਜਿਹੜਾ ਇਹਨੂੰ ਚੈੱਕ ਕਰੇ?
ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਹੈਗਾ,
ਹਾਂ ਹਾਂ
ਕੋਈ ਨਹੀਂ ਹੈਗਾ ਜੀ ਇਹਨਾਂ ਦੇ ਉੱਤੇ।
ਹਾਂ
ਜਿਹੜੇ ਮਹਿਕਮੇ ਹੈਗੇ ਨੇ ਉਹ ਉਹਨਾਂ ਦੇ ਆਪਣੇ ਹੀ ਨੇ।
ਓਕੇ।
ਮਤਲਬ ਉਹਨਾਂ ਦਾ ਮਤਲਬ ਜਦੋਂ ਤੱਕ ਸਾਡੀ, ਦੇਖੋ ਕੈਨੇਡਾ 'ਚ ਮੈਂ ਇੱਕ ਲਾਅ ਬੜਾ ਵਧੀਆ ਦੇਖਿਆ, ਇੱਥੇ ਪ੍ਰੋਫੈਸ਼ਨਲ ਡਿਗਰੀ ਕਰਾਉਂਦੇ ਆ, ਪ੍ਰੋਫੈਸ਼ਨਲ ਡਿਪਲੋਮਾ ਕਰਾਉਂਦੇ ਆ ਤੇ ਪ੍ਰੋਫੈਸ਼ਨਲ ਨੂੰ ਉਹ ਕੰਮ ਕਰਨ ਦੀ ਜ਼ਿੰਮੇਵਾਰੀ ਦਿੰਦੇ ਆ, ਚਾਹੇ ਸੇਫਟੀ ਇੰਸਪੈਕਸ਼ਨ ਹੈ, ਪਰ ਜੇ ਉਹਨੇ ਗਲਤ ਕੀਤੀ ਉਹਦਾ ਲਾਇਸੈਂਸ ਕੈਂਸਲ, ਉਹਦੀ ਜ਼ਿੰਦਗੀ ਖਤਮ।
ਹਾਂਜੀ। ਠੀਕ ਹੈ।
ਇਸੇ ਤਰ੍ਹਾਂ india ਕਿਉਂ ਨਹੀਂ ਕਰ ਸਕਦਾ?
ਠੀਕ ਹੈ।
india 'ਚ ਕਿਉਂ ਲੂਪ ਹੋਲ ਛੱਡੇ ਨੇ? ਕਿਉਂ ਸਰਕਾਰੀ ਨੌਕਰ ਦੇ, ਮੈਂ ਨੌਕਰ ਸ਼ਬਦ ਵਰਤਦਾ, ਵੀ ਉਹਦੇ ਅਸੀਂ ਜਾ ਕੇ ਤਰਲੇ ਕਿਉਂ ਕੱਢਣੇ ਆ? ਕਿਉਂ ਮੈਂ ਅੰਡਰ ਦੀ ਗਰਾਊਂਡ ਫੀਸ ਦੇਣੀ ਹੈ?
ਠੀਕ ਹੈ।
ਇਹ ਜੇ ਇੱਕ ਆਰਕੀਟੈਕਟ ਨੂੰ ਤੁਸੀਂ ਬਿਲਡਿੰਗ ਵਾਸਤੇ ਅਪਰੂਵ ਕੀਤਾ ਤੇ ਉਹਨੇ ਅਪਰੂਵਲ ਕਰਤੀ ਤੇ ਕੰਮ ਕਿਉਂ ਨਾ ਕਰ ਲਵੇ?
ਠੀਕ ਹੈ। ਠੀਕ ਹੈ ਡਾਕਟਰ ਸਾਹਿਬ, ਮੁੱਦੇ ਬਹੁਤ ਹੈ ਐਨਆਰਆਈਜ਼ ਦੇ ਬਹੁਤ ਹੈ, ਅਸੀਂ ਘੱਟ ਸਮੇਂ 'ਚ ਸਾਰਾ ਨਹੀਂ ਕਵਰ ਕਰ ਸਕਦੇ, ਲੇਕਿਨ ਜਾਂਦੇ ਜਾਂਦੇ ਤੁਸੀਂ ਸੁਨੇਹਾ ਕੀ ਦੇਣਾ ਚਾਹੋਗੇ ਐਨਆਰਆਈਜ਼ ਨੂੰ?
ਬਹੁਤ ਜ਼ਿਆਦਾ। ਮੈਂ ਸੁਨੇਹਾ ਇਹੋ ਦੇਣਾ ਚਾਹੁੰਦਾ ਆਪਣੇ ਭੈਣ ਭਰਾਵਾਂ ਨੂੰ, ਜਿੱਥੋਂ ਤੱਕ ਤੇ ਪ੍ਰਾਪਰਟੀ ਦਾ ਮਾਮਲਾ ਹੈ, ਉਸ ਪ੍ਰਾਪਰਟੀ ਦੇ ਮਾਮਲੇ ਵਿੱਚ ਵਿਜੀਲੈਂਟ ਰਹੋ, ਕੋਈ ਚੰਗੇ ਆਪਣੇ ਲੋਕਲ ਪ੍ਰੋਫੈਸ਼ਨਲ ਐਡਵੋਕੇਟ ਇੰਗੇਜ ਕਰੋ ਜਿਨ੍ਹਾਂ ਨਾਲ ਤੁਸੀਂ ਆਪਣੀ ਪ੍ਰਾਪਰਟੀ ਦੀ ਇੰਸਪੈਕਸ਼ਨ ਕਰਦੇ ਰਹੋ, ਪ੍ਰਾਪਰਟੀ ਦੀ ਕੇਅਰ ਟੇਕ ਕਰੋ। ਜੇ ਤੁਸੀਂ ਉਹਨੂੰ ਵੇਚ ਕੇ ਇੱਥੇ ਲੈ ਕੇ ਆਉਣਾ ਤੇ ਲੀਗਲ ਰਸਤਾ, ਫਟਕਾ ਲਾਅ ਜਾਂ ਜਿਹੜੇ ਵੀ ਲਾਅ ਦੀ ਗੱਲ ਕਰੀਏ, ਉਹਦਾ ਖਿਆਲ ਰੱਖੋ ਔਰ ਆਪਣੀ ਹਰ ਚੀਜ਼ ਦੀ ਪਿੱਛੇ ਪੈਰਵਾਈ ਕਰਦੇ ਰਹੋ, ਪੈਰਵਾਈ ਨਹੀਂ ਛੱਡਣੀ। ਪ੍ਰੋਫੈਸ਼ਨਲਸ ਬੜੇ ਵਧੀਆ ਵਧੀਆ india 'ਚ ਵੀ ਅਵੇਲੇਬਲ ਨੇ ਜਿਹੜੇ ਤੁਹਾਡੇ ਲਈ ਉੱਥੇ ਪੈਰਵਾਈ ਕਰ ਸਕਦੇ ਨੇ। ਅਨਅਟੈਂਡਡ ਕੋਈ ਕੇਸ ਨਹੀਂ ਛੱਡਣਾ। ਇਹਦੇ ਨਾਲ ਹੀ ਮੈਂ ਬਹੁਤ ਬਹੁਤ ਧੰਨਵਾਦ ਕਹਿੰਦਾ। ਆਪਣੀਆਂ ਚੀਜ਼ਾਂ ਦਾ ਧਿਆਨ ਰੱਖੋ, ਇਮੋਸ਼ਨਲ ਹੋ ਕੇ ਪ੍ਰੋਫੈਸ਼ਨਲ ਫੈਸਲਾ ਨਹੀਂ ਕਰਨਾ। ਸੋ ਇਮੋਸ਼ਨ ਤੇ ਪ੍ਰੋਫੈਸ਼ਨ ਨੂੰ ਸੈਪਰੇਟ ਰੱਖੋ ਤੇ ਆਪਣੇ ਕੰਮ ਨੂੰ ਸਹੀ ਤਰੀਕੇ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।